ਇੱਕ ਬਹੁਤ ਵੱਡੀ ਲੇਟੈਸਟ ਪੋਲੀਟੀਕਲ ਅਪਡੇਟ ਨਿਕਲ ਕੇ ਆਈ ਆ ਤੇ ਉਹ ਆਈ ਆ ਆਪਣੇ ਗਵਾਂਢੀ ਦੇਸ਼ bangladesh ਤੋਂ। bangladesh ਦਾ ਇੱਕ ਬਹੁਤ ਹੀ ਵੱਡਾ ਸ਼ਹਿਰ ਆ ਚਿਟਾਗੋਂਗ। ਚਿਟਾਗੋਂਗ ਦੇ ਵਿੱਚ ਐਤਵਾਰ ਦੇ ਦਿਨ ਅਮਰੀਕਨ ਏਅਰ ਫੋਰਸ ਦੇ ਪਲੇਨਸ ਨੇ ਲੈਂਡ ਕੀਤਾ ਤੇ ਇਹਨਾਂ ਦੇ ਵਿੱਚੋਂ ਜਿਹੜਾ ਸਭ ਤੋਂ ਇੰਪੋਰਟੈਂਟ ਪਲੇਨ ਸੀਗਾ ਜਿਹੜਾ ਲੈਂਡ ਕੀਤਾ, ਉਹ ਹੈਗਾ ਵਾ C-130J Super Hercules। Normally ਇਹ ਜਹਾਜ਼ ਜਾਪਾਨ ਦੇ ਵਿੱਚ ਖੜਾ ਰਹਿੰਦਾ ਕਿਉਂਕਿ ਜਾਪਾਨ ਦੇ ਨਾਲ america ਦੇ ਬਹੁਤ ਹੀ ਜ਼ਿਆਦਾ ਚੰਗੇ ਸੰਬੰਧ ਨੇ, ਬਟ ਇਸ ਵਾਰ ਐਤਵਾਰ ਦੇ ਦਿਨ ਇਹ ਜਹਾਜ਼ ਜਾਪਾਨ ਤੋਂ ਉੱਡਿਆ ਤੇ ਪਹੁੰਚ ਜਾਂਦਾ ਵਾ ਚਿਟਾਗੋਂਗ। ਹੁਣ ਇਹ ਜਿਹੜਾ ਏਰੀਆ ਵਾ ਚਿਟਾਗੋਂਗ ਦਾ, ਇਹ ਇੱਕ ਪਾਸੇ Myanmar ਦੇ ਬਿਲਕੁਲ ਨੇੜੇ ਆ, ਜਿਹਨੂੰ ਪਹਿਲਾਂ ਬਰਮਾ ਕਿਹਾ ਜਾਂਦਾ ਸੀ, ਤੇ ਨਾਲ ਦੀ ਨਾਲ ਹੀ india ਦੇ ਨਾਰਥ ਈਸਟ ਦੇ ਬਿਲਕੁਲ ਹੀ ਨਾਲ ਆ। ਹੁਣ ਇਹ ਸਭ ਕੁਝ ਕਿਉਂ ਹੋਇਆ, ਇਹਨੂੰ ਜਾਣਨ ਦੇ ਲਈ ਆਪਾਂ ਥੋੜ੍ਹਾ ਜਿਹਾ itihas ਦੇ ਪੰਨਿਆਂ ਦੇ ਵਿੱਚ ਪਿੱਛੇ ਚੱਲਦੇ ਹਾਂ। ਲਾਸਟ ਜੁਲਾਈ ਦੇ ਵਿੱਚ bangladesh ਦੇ ਵਿੱਚ ਇੱਕ ਬਹੁਤ ਹੀ ਵੱਡਾ ਸਟੂਡੈਂਟ ਵਿਦਰੋਹ ਹੋਇਆ। ਸਟੂਡੈਂਟ ਵਿਦਰੋਹ ਤੋਂ ਬਾਅਦ ਜਿਹੜੇ ਉੱਥੋਂ ਦੇ ਪ੍ਰਾਈਮ ਮਿਨਿਸਟਰ ਹੁੰਦੇ ਆ ਸ਼ੇਖ ਹਸੀਨਾ, ਉਹਨਾਂ ਦਾ ਤਖਤਾ ਪਲਟ ਹੋ ਜਾਂਦਾ। ਸ਼ੇਖ ਹਸੀਨਾ ਸ਼ਰਨ ਲੈਣ ਦੇ ਲਈ india ਪਹੁੰਚ ਜਾਂਦੇ ਆ, ਇੰਡੀਅਨ ਗੌਰਮੈਂਟ ਉਹਨਾਂ ਨੂੰ ਸ਼ਰਨ ਦਿੰਦੀ ਆ। ਪਰ ਜਿਹੜਾ ਇਹ ਇੰਨਾ ਜ਼ਿਆਦਾ ਵੱਡਾ ਵਿਦਰੋਹ ਹੋਇਆ ਤੇ ਤਖਤਾ ਪਲਟ ਹੋਇਆ, ਇਹਦੇ ਪਿੱਛੇ ਬਹੁਤ ਸਾਰੇ ਲੋਕਾਂ ਦਾ ਮੰਨਣਾ ਵਾ ਕਿ america ਦਾ ਸਿੱਧਾ ਸਿੱਧਾ ਹੱਥ ਰਿਹਾ ਵਾ। ਤੇ ਇਹ ਚੀਜ਼ਾਂ ਚਿੱਟੇ ਦਿਨ ਦੀ ਤਰ੍ਹਾਂ ਪੂਰੀ ਕਲੀਅਰ ਹੋ ਜਾਂਦੀਆਂ ਨੇ ਉਸ ਟਾਈਮ ਦੇ ਉੱਪਰ ਜਦੋਂ ਸ਼ੇਖ ਹਸੀਨਾ ਦੀ ਥਾਂ ਦੇ ਉੱਪਰ ਯੂਨਸ ਖਾਨ ਨਵੇਂ ਪ੍ਰਧਾਨ ਮੰਤਰੀ ਬਣਦੇ ਆ। ਯੂਨਸ ਖਾਨ ਦਾ ਪਿਛਲੇ ਬਹੁਤ ਲੰਬੇ ਅਰਸੇ ਤੋਂ america ਦੇ ਨਾਲ, america ਦੀਆਂ ਖੁਫੀਆ ਏਜੰਸੀਆਂ ਦੇ ਨਾਲ ਬਹੁਤ ਹੀ ਜ਼ਿਆਦਾ ਕਲੋਜ਼ ਸੰਬੰਧ ਰਹੇ ਆ। ਯੂਨਸ ਖਾਨ ਦੇ bangladesh ਦਾ ਚਾਰਜ ਸੰਭਾਲਣ ਸਾਰ ਹੀ america ਦੀ bangladesh ਦੇ ਵਿੱਚ ਜਿਹੜੀ ਪ੍ਰੈਜ਼ੈਂਸ ਆ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਆ, ਰਾਜਨੀਤਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਵੱਧਦੀ ਆ, ਪਰ ਨਾਲ ਦੀ ਨਾਲ ਹੀ ਕੀ ਵੱਧ ਜਾਂਦਾ? bangladesh ਦੇ ਵਿੱਚ US ਦੀ ਮਿਲਟਰੀ ਪ੍ਰੈਜ਼ੈਂਸ। ਉਸ ਤੋਂ ਬਾਅਦ ਹੁਣ ਪਿਛਲੇ ਜੂਨ ਤੋਂ ਲੈ ਕੇ, ਮਤਲਬ ਜੂਨ 2025 ਤੋਂ ਲੈ ਕੇ ਲਗਾਤਾਰ ਅਮਰੀਕਨ ਫੋਰਸਸ ਤੇ bangladesh ਦੀਆਂ ਫੋਰਸਸ ਜੁਆਇੰਟ drills ਕਰ ਰਹੀਆਂ। ਸਭ ਤੋਂ ਪਹਿਲਾਂ ਹੁੰਦੀ ਆ ਟਾਈਗਰ ਲਾਈਟਨਿੰਗ, ਫਿਰ ਹੁੰਦੀ ਆ ਟਾਈਗਰ ਸ਼ਾਰਕ, ਤੇ ਹੁਣ ਤੋਂ ਸਿਰਫ ਥੋੜ੍ਹੀ ਦੇਰ ਪਹਿਲਾਂ ਹੀ ਇੱਕ ਹੋਰ ਬਹੁਤ ਹੀ ਵੱਡੀ ਜੁਆਇੰਟ ਡਰਿਲ ਹੋਈ ਆ ਜਿਹਦੇ ਵਿੱਚ ਦੋਨੇ ਦੇਸ਼ਾਂ ਦੇ ਸਪੈਸ਼ਲੀ US army ਦੀ ਸਪੈਸ਼ਲ ਫੋਰਸਸ ਭਾਗ ਲੈਂਦੀਆਂ ਨੇ। 60 ਦਿਨਾਂ ਦੇ ਅੰਦਰ ਅੰਦਰ ਤਿੰਨ ਵੱਡੀਆਂ drills ਹੁੰਦੀਆਂ ਨੇ ਤੇ ਇਹ ਸਾਰਾ ਕੁਝ ਹੋ ਰਿਹਾ ਵਾ india ਦੇ ਬਾਰਡਰ ਦੇ ਬਿਲਕੁਲ ਹੀ ਨੇੜੇ, ਤਾਂ india ਦਾ ਇਹਦੇ ਪਿੱਛੇ ਚਿੰਤਾ ਕਰਨੀ ਬਿਲਕੁਲ ਹੀ ਵਾਜਬ ਆ। ਇੱਕ ਹੋਰ ਬਹੁਤ ਹੀ ਜ਼ਿਆਦਾ ajeebo gareeb ਘਟਨਾ ਵਾਪਰਦੀ ਆ ਇਸੇ ਸਾਲ ਅਪ੍ਰੈਲ ਦੇ ਵਿੱਚ ਜਾਂ ਅਪ੍ਰੈਲ ਦੇ ਵਿੱਚ bangladesh 'ਚ। bangladesh ਦੀ ਰਾਜਧਾਨੀ ਢਾਕਾ ਦੇ ਇੱਕ ਬਹੁਤ ਹੀ ਪੌਸ਼ ਹੋਟਲ ਦੇ ਇੱਕ ਕਮਰੇ ਦੇ ਵਿੱਚੋਂ ਇੱਕ ਇਨਸਾਨ ਦੀ ਲਾਸ਼ ਮਿਲਦੀ ਆ। ਜਦੋਂ ਉਹਦੀ ਆਇਡੈਂਟੀਫਿਕੇਸ਼ਨ ਕੀਤੀ ਜਾਂਦੀ ਆ, ਸ਼ਨਾਖਤ ਕੀਤੀ ਜਾਂਦੀ ਆ, ਤਾਂ ਪਤਾ ਲੱਗਦਾ ਕਿ ਇਹ ਜਿਹੜੀ ਲਾਸ਼ ਆ, ਜਿਹੜੀ ਬਹੁਤ ਹੀ ਜ਼ਿਆਦਾ ਰਹੱਸਮਈ ਤਰੀਕੇ ਦੇ ਨਾਲ ਇਸ ਹੋਟਲ ਦੇ ਕਮਰੇ ਦੇ ਵਿੱਚੋਂ ਮਿਲੀ, ਉਹ ਲਾਸ਼ ਕਿਹਦੀ ਆ?
ਅਮਰੀਕਨ ਆਰਮੀ ਦੇ ਸਪੈਸ਼ਲ ਫੋਰਸਸ ਦੇ ਇੱਕ ਬਹੁਤ ਹੀ ਵੱਡੇ ਅਧਿਕਾਰੀ ਦੀ। ਹੁਣ ਇਹ ਅਧਿਕਾਰੀ bangladesh ਦੇ ਵਿੱਚ ਕੀ ਕਰ ਰਿਹਾ ਸੀ, ਕਿਹੜੇ ਮੰਤਵ ਦੇ ਨਾਲ ਇਹਨੂੰ ਭੇਜਿਆ ਗਿਆ, ਕੀ ਇਹ ਅਧਿਕਾਰਿਕ ਤੌਰ ਦੇ ਉੱਪਰ ਉੱਥੇ ਸੀ ਜਾਂ ਫਿਰ ਇਹ ਆਪਣੇ ਪਰਸਨਲ ਟੂਰ ਦੇ ਉੱਪਰ ਸੀ, ਤੇ ਨਾਲ ਦੀ ਨਾਲ ਹੀ ਇਹਦੀ bangladesh ਦੇ ਵਿੱਚ ਹੋਈ ਰਹੱਸਮਈ ਮੌਤ ਦਾ ਕਾਰਨ ਕੀ ਆ, ਇਹਦੇ ਬਾਰੇ ਦੇ ਵਿੱਚ ਅੱਜ ਤੱਕ ਵੀ america ਨੇ ਕੋਈ ਵੀ ਸਿੱਧੇ ਸ਼ਬਦਾਂ ਦੇ ਵਿੱਚ ਆਨਸਰ ਨਹੀਂ ਦਿੱਤਾ। ਬਹੁਤ ਸਾਰੇ ਲੋਕਾਂ ਨੇ ਇਹ ਕਿਆਸਰਾਈ ਲਾਈ ਕਿ ਇਸ ਇਨਸਾਨ ਦਾ ਕੰਮ ਸੀਗਾ ਹੋਰ ਬਹੁਤ ਸਾਰੇ ਅਮਰੀਕਨ ਜਸੂਸਾਂ ਦੀ ਤਰ੍ਹਾਂ bangladesh ਦੇ ਵਿੱਚ ਰਹਿ ਕੇ Myanmar ਦੀ, india ਦੇ ਉੱਪਰ ਤੇ ਚਾਈਨਾ ਦੇ ਉੱਪਰ ਪੂਰਾ ਕੰਟਰੋਲ ਰੱਖਣਾ ਤੇ ਇੱਥੋਂ ਖੁਫੀਆ ਰਿਪੋਰਟਾਂ ਵਾਸ਼ਿੰਗਟਨ ਭੇਜਣੀਆਂ। ਹੁਣ ਜੇ ਆਪਾਂ itihas ਦੇ ਵਿੱਚ ਥੋੜ੍ਹਾ ਪਿੱਛੇ ਜਾਈਏ ਤੇ ਪਿਛਲੀਆਂ ਕੁਝ ਘਟਨਾਵਾਂ ਨੂੰ ਦੇਖੀਏ ਤਾਂ ਇੰਨੀ ਚੀਜ਼ ਕਲੀਅਰ ਪਤਾ ਲੱਗਦੀ ਆ ਕਿ ਬਹੁਤ ਸਾਰੇ ਕੰਟਰੀ ਇਹੋ ਜਿਹੇ ਰਹੇ ਜਿਨ੍ਹਾਂ ਦੇ ਵਿੱਚ america ਨੇ ਕਿਸੇ ਨਾ ਕਿਸੇ ਬਹਾਨੇ ਆਪਣੀਆਂ ਫੋਰਸਸ ਅੰਦਰ ਵਾੜੀਆਂ, ਪਰ ਉਸ ਤੋਂ ਬਾਅਦ ਉਹ ਪੂਰਾ ਦਾ ਪੂਰਾ ਦੇਸ਼ ਅਗਲੇ ਕੁਝ ਸਾਲਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਹੋਇਆ। ਨਾ ਸਿਰਫ ਉਹ ਇਕੱਲਾ ਦੇਸ਼ ਬਲਕਿ ਉਹ ਪੂਰਾ ਦਾ ਪੂਰਾ ਖਿੱਤਾ। ਹੁਣ ਚਾਹੇ ਇੱਥੇ ਆਪਾਂ ਇਰਾਕ ਲੈ ਲਈਏ, ਚਾਹੇ ਅਫਗਾਨਿਸਤਾਨ ਲੈ ਲਈਏ ਤੇ ਚਾਹੇ ਦੁਨੀਆ ਦੇ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਟਰੀ। ਇੱਕ ਹੋਰ ਐਂਗਲ ਇੱਥੋਂ ਜਿਹੜਾ ਨਿਕਲ ਕੇ ਆ ਰਿਹਾ ਵਾ america ਦੇ, ਜਿਹੜਾ ਇਹ ਐਤਵਾਰ ਦੇ ਦਿਨ ਅਮਰੀਕਨ ਏਅਰ ਫੋਰਸ ਦੇ ਜਹਾਜ਼ bangladesh ਦੇ ਚਿਟਾਗੋਂਗ ਏਰੀਏ ਦੇ ਵਿੱਚ ਉਤਰੇ ਆ, Myanmar ਦਾ ਐਂਗਲ। Myanmar ਦੇ ਵਿੱਚ ਵੀ ਪਿਛਲੇ ਕੁਝ ਟਾਈਮ ਤੋਂ ਪੂਰੀ ਤਰ੍ਹਾਂ ਦੇ ਨਾਲ ਰਾਜਨੀਤਿਕ ਉਥਲ-ਪੁਥਲ ਆ, ਉੱਥੇ ਵੀ ਤਖਤਾ ਪਲਟ ਹੋਇਆ ਤੇ ਪਿਛਲੇ ਕਾਫੀ ਸਾਲਾਂ ਤੋਂ ਲਗਾਤਾਰ ਕਤਲੇਆਮ ਉੱਥੇ ਆਮ ਲੋਕਾਂ ਦੇ ਚੱਲ ਰਹੇ ਆ। ਇਸ ਟਾਈਮ ਦੇ ਉੱਪਰ ਉੱਥੇ ਜਨਤਾ ਪਾਵਰ ਆ, ਕੁਝ ਲੋਕ ਉਹਨੂੰ ਜੁੰਟਾ ਕਹਿ ਦਿੰਦੇ ਆ, ਕੁਝ ਲੋਕ ਉਹਨੂੰ ਜਨਤਾ ਕਹਿ ਦਿੰਦੇ ਆ। ਉਹਨਾਂ ਦਾ ਲਗਾਤਾਰ ਲੜਾਈਆਂ ਚੱਲ ਰਹੀਆਂ ਨੇ ਉੱਥੋਂ ਦੇ ਰੈਬਲਸ ਦੇ ਨਾਲ, ਤੇ ਉਹਨਾਂ ਦੇ ਰੈਬਲਸ ਜਿਹੜੇ ਨੇ, ਮਤਲਬ ਜਿਹੜੇ ਹੁਣ ਇਸ ਰਾਜ ਕਰਦੀ ਹੋਈ ਇਸ ਜਨਤਾ ਗੌਰਮੈਂਟ ਨੂੰ ਦੇ ਅਗੇਂਸਟ ਕੰਮ ਕਰ ਰਹੇ ਆ, ਉਹਨਾਂ ਨੂੰ ਸਿੱਧੀ ਸਿੱਧੀ ਸਪੋਰਟ ਮਿਲ ਰਹੀ ਆ ਚਾਈਨਾ ਤੋਂ ਤੇ ਨਾਲ ਦੀ ਨਾਲ ਹੀ america ਤੋਂ। ਤਾਂ ਹੁਣ Myanmar ਵੀ bangladesh ਦੀ ਤਰ੍ਹਾਂ ਜਾਂ ਇੱਕ ਟਾਈਮ ਦੇ ਇਰਾਕ ਦੀ ਤਰ੍ਹਾਂ, ਅਫਗਾਨਿਸਤਾਨ ਦੀ ਤਰ੍ਹਾਂ ਦੋ ਵੱਡੇ ਗੁੱਟਾਂ ਦੀ ਆਪਸ ਦੇ ਵਿੱਚ ਪੋਲੀਟੀਕਲ ਪਾਵਰ ਨੂੰ ਹਥਿਆਉਣ ਦੀ ਗੇਮ ਦਾ ਹਿੱਸਾ ਬਣ ਚੁੱਕਿਆ ਵਾ। ਅਗਲੀ ਪ੍ਰੋਬਲਮ ਇੱਥੇ ਇਹ ਆ bangladesh ਦੇ ਲਈ ਕਿ bangladesh ਦਾ ਬਾਰਡਰ Myanmar ਦੇ ਨਾਲ ਲੱਗਦਾ, 271 ਕਿਲੋਮੀਟਰ ਦਾ ਇਹ ਬਾਰਡਰ ਆ। ਇਹ ਪੂਰਾ ਦਾ ਪੂਰਾ ਏਰੀਆ ਪਹਾੜਾਂ ਤੇ ਜੰਗਲਾਂ ਦੇ ਨਾਲ ਘਿਰਿਆ ਹੋਇਆ ਤੇ ਉਹ ਜਿੰਨੇ ਵੀ ਰੈਬਲਸ ਨੇ ਉਹਨਾਂ ਦਾ ਇਹਨੂੰ ਗੜ੍ਹ ਮੰਨਿਆ ਜਾ ਰਿਹਾ, ਜਿਨ੍ਹਾਂ ਨੂੰ america ਤੇ ਚਾਈਨਾ ਸਪੋਰਟ ਕਰ ਰਹੇ ਆ। ਪਰ ਹੁਣ ਇਸ ਏਰੀਏ ਦੇ ਵਿੱਚ ਜਿਹੜਾ bangladesh ਵਾਲੀ ਸਾਈਡ ਤੇ ਪੈਂਦਾ, ਉਹਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਕੰਟਰੋਲ ਆ bangladesh ਦੀ ਆਰਮੀ ਦਾ। ਪਰ ਜਦੋਂ ਤੋਂ ਮੁਹੰਮਦ ਯੂਨਿਸ bangladesh ਦੇ ਪ੍ਰਾਈਮ ਮਿਨਿਸਟਰ ਬਣੇ ਆ, ਉਦੋਂ ਤੋਂ america ਇਹ ਚਾਹ ਰਿਹਾ ਵਾ ਕਿ ਇਸ ਪੂਰੇ ਦੇ ਪੂਰੇ ਏਰੀਏ ਦਾ, ਖਿੱਤੇ ਦਾ ਕੰਟਰੋਲ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਮਿਲੇ। ਤੇ ਇਹਦੇ ਕਰਕੇ ਹੀ ਪਿੱਛੇ ਜੇ UN ਨੇ ਆਪਣੇ ਵੱਡੇ ਆਪਰੇਸ਼ਨ ਵਗੈਰਾ ਜਾਂ ਜੋ ਵੀ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ UN ਦੇ, ਉਹਨਾਂ ਨੂੰ ਇਸ ਪੂਰੇ ਏਰੀਏ ਦੇ ਵਿੱਚ ਸਟਾਰਟ ਕਰਨ ਦੇ ਲਈ ਮੁਹੰਮਦ ਯੂਨਿਸ ਦੀ ਇਜਾਜ਼ਤ ਮੰਗੀ। ਮੁਹੰਮਦ ਯੂਨਿਸ ਵੈਸੇ ਹੀ america ਦਾ ਹੱਥ ਠੋਕਾ ਵਾ, ਤਾਂ ਉਹਨੇ ਇਹ ਇਜਾਜ਼ਤ ਦਿੱਤੀ, ਪਰ ਇਹਦੇ ਉੱਪਰ ਸਖਤ ਵਿਰੋਧ ਹੋਇਆ bangladesh ਦੀ ਆਰਮੀ ਦਾ। ਹੁਣ ਇੱਕ ਪਾਸੇ ਜਦੋਂ UN ਇਹ ਕਹਿ ਰਿਹਾ ਕਿ ਅਸੀਂ ਆਪਣੇ ਸਿਰਫ ਸ਼ਾਂਤੀ ਵਾਲੇ ਪ੍ਰੋਗਰਾਮ ਉੱਥੇ ਸ਼ੁਰੂ ਕਰ ਰਹੇ ਹਾਂ, ਮਤਲਬ ਕਿ ਗਰੀਬ ਲੋਕਾਂ ਦੀ ਇਮਦਾਦ ਕਰਨੀ, ਉਹਨਾਂ ਨੂੰ ਰਾਸ਼ਨ ਵਗੈਰਾ ਮੁਹੱਈਆ ਕਰਵਾਉਣਾ ਤੇ UN ਦੀ ਜਿਹੜੀ ਪੀਸ ਕੀਪਿੰਗ ਫੋਰਸ ਆ ਉਹਨੂੰ ਉੱਥੇ ਡਿਪਲੋਏ ਕਰਨਾ। ਪਰ ਜੇ ਇੱਕ ਵਾਰੀ ਫੇਰ ਆਪਾਂ itihas ਦੇ ਵਿੱਚ ਜਾਈਏ ਤਾਂ ਇਹ ਸਿਰਫ ਇੱਕ ਪਲੋਏ ਆ, ਇਹ ਹਮੇਸ਼ਾ ਸਿਰਫ ਇੱਕ ਪਲਾਨ ਹੁੰਦਾ ਵਾ america ਦਾ UN ਨੂੰ ਆਪਣੇ ਹੱਕ ਦੇ ਵਿੱਚ ਵਰਤਣਾ, ਆਪਣੀ ਪ੍ਰੈਜ਼ੈਂਸ ਉਸ ਏਰੀਏ ਦੇ ਵਿੱਚ ਵਧਾਉਣ ਦੇ ਲਈ। ਵੈਸੇ ਵੀ UN peace keeping forces ਦਾ ਆਪਣਾ ਇੱਕ itihas ਰਿਹਾ ਵੀ ਜਿੱਥੇ ਵੀ ਕਿਤੇ ਲੋਕਾਂ ਨੂੰ ਲੋੜ ਪਈ ਆ, ਉੱਥੇ ਉਹਨਾਂ ਨੇ ਕੋਈ ਬਹੁਤ ਜ਼ਿਆਦਾ ਵਧੀਆ ਕੰਮ ਨਹੀਂ ਕੀਤਾ। ਸਭ ਤੋਂ ਵੱਡੀ ਉਦਾਹਰਣ ਹੈਗੀ ਆ ਜੁਲਾਈ 1995 ਦਾ ਸਰਬੀਆ ਦੀਆਂ ਫੋਰਸਸ ਦੁਆਰਾ ਬੋਸਨੀਆ ਦੇ 8000 ਮੁਸਲਮਾਨਾਂ ਦਾ ਕੀਤਾ ਹੋਇਆ ਕਤਲੇਆਮ। ਇਸ ਤੋਂ ਸਿਰਫ ਕੁਝ ਘੰਟੇ ਪਹਿਲਾਂ ਜਿਹੜੀ ਉੱਥੇ UN ਦੀ ਪੀਸ ਕੀਪਿੰਗ ਫੋਰਸ ਸੀ, ਉਸ ਟਾਈਮ ਦੇ ਉੱਪਰ ਨੀਦਰਲੈਂਡ ਕੰਟਰੀ, ਜਿਹਨੂੰ ਹਾਲੈਂਡ ਵੀ ਕਿਹਾ ਜਾਂਦਾ, ਉਹਨਾਂ ਦੀ ਆਰਮੀ UN peace keeping force ਦੀ ਤਰ੍ਹਾਂ ਉੱਥੇ ਕੰਮ ਕਰ ਰਹੀ ਸੀ। ਤੇ ਜਦੋਂ ਹੀ ਇਹ ਕਤਲੇਆਮ ਹੋਣਾ ਸ਼ੁਰੂ ਹੁੰਦਾ, ਬਹੁਤ ਹੀ ਰਹੱਸਮਈ ਤਰੀਕੇ ਦੇ ਨਾਲ ਇਸ ਤੋਂ ਕੁਝ ਘੰਟੇ ਪਹਿਲਾਂ ਇਹ ਪੂਰੀ ਦੀ ਪੂਰੀ ਪੀਸ ਕੀਪਿੰਗ ਫੋਰਸ ਇਸ ਏਰੀਏ ਨੂੰ ਛੱਡ ਕੇ ਉੱਥੋਂ ਚਲੀ ਜਾਂਦੀ ਆ। ਮਤਲਬ ਕਿ ਉਹਨਾਂ 8000 ਬੋਸਨੀਅਨ ਮੁਸਲਮਾਨਾਂ ਨੂੰ ਸਰਬੀਆ ਦੇ ਉਹਨਾਂ ਲੜਾਕਿਆਂ ਦੇ ਹਵਾਲੇ ਕਰਕੇ ਖਿਸਕ ਜਾਂਦੇ ਆ। ਹੁਣ ਇਹ ਤਾਂ ਗੱਲ ਰਹੀ Myanmar ਦੀ ਤੇ bangladesh ਦੀ। ਹੁਣ ਆਪਾਂ ਆਉਂਦੇ ਹਾਂ india ਤੇ, ਕਿ ਇਹਨਾਂ ਸਾਰੀਆਂ ਡਿਵੈਲਪਮੈਂਟਸ ਤੋਂ india ਨੂੰ ਕੋਈ ਖਤਰਾ ਹੋ ਸਕਦਾ, india ਨੂੰ ਕੰਸਰਨਡ ਹੋਣਾ ਚਾਹੀਦਾ ਜਾਂ ਨਹੀਂ? ਤਾਂ ਇਹਦਾ ਆਨਸਰ ਆ ਬਿਲਕੁਲ, ਕਿਉਂਕਿ ਇਹ ਪੂਰਾ ਦਾ ਪੂਰਾ ਏਰੀਆ india ਦੇ ਬਾਰਡਰ ਦੇ ਬਿਲਕੁਲ ਹੀ ਨਾਲ ਆ। drills ਭਾਵੇਂ bangladesh ਦੇ ਵਿੱਚ ਅਮਰੀਕਨ ਆਰਮਡ ਫੋਰਸਸ ਦੇ ਨਾਲ 2009 ਤੋਂ ਚੱਲ ਰਹੀਆਂ, ਪਰ ਉਦੋਂ ਦੇ ਹਾਲਾਤ ਵੱਖਰੇ ਸੀ। ਅੱਜ ਦੇ india ਦੇ ਸੰਬੰਧ bangladesh ਦੇ ਨਾਲ ਤੇ america ਦੇ ਨਾਲ, ਦੋਨਾਂ ਦੇ ਨਾਲ ਬਿਲਕੁਲ ਹੀ ਵੱਖਰੇ ਨੇ। india ਦੇ ਲਈ ਅਗਲੀ ਵੱਡੀ ਪ੍ਰੋਬਲਮ ਇਹ ਆ ਰਹੀ ਆ ਚਾਈਨਾ ਵਾਲੇ ਪਾਸਿਆਂ ਤੋਂ। ਚਾਈਨਾ ਤੀਸਤਾ ਰਿਵਰ ਦੇ ਉੱਪਰ 500 ਮਿਲੀਅਨ ਡਾਲਰ ਦਾ ਇੱਕ ਮੈਗਾ ਪ੍ਰੋਜੈਕਟ ਬਣਾ ਰਿਹਾ, ਜਿਹੜਾ ਸ਼ੇਖ ਹਸੀਨਾ ਹੋਣਾ ਦੀ ਗਵਰਨਮੈਂਟ ਦੇ ਟਾਈਮ india ਨੂੰ ਲਗਭਗ ਲਗਭਗ ਮਿਲ ਚੁੱਕਿਆ ਸੀ, ਪਰ ਤਖਤਾ ਪਲਟ ਹੁੰਦਾ, ਮੁਹੰਮਦ ਯੂਨਿਸ ਗੱਦੀ ਦੇ ਉੱਪਰ ਬੈਠਦੇ ਆ ਤੇ ਇਹ ਪ੍ਰੋਜੈਕਟ ਮਿਲ ਜਾਂਦਾ ਚਾਈਨਾ ਨੂੰ। ਤਾਂ ਚਾਈਨਾ ਦੀ ਪ੍ਰੈਜ਼ੈਂਸ ਵੀ ਇਸ ਪੂਰੇ ਏਰੀਏ ਦੇ ਵਿੱਚ ਵੱਧ ਰਹੀ ਆ। ਹੁਣ ਇਹ ਇੱਕ ਬਹੁਤ ਹੀ ਦਿਲਚਸਪ ਖੇਡ ਚੱਲ ਰਿਹਾ, Myanmar ਤੇ bangladesh। ਇੱਕ ਟਾਈਮ ਸੀਰੀਆ, ਇਰਾਕ, ਅਫਗਾਨਿਸਤਾਨ ਦੀ ਤਰ੍ਹਾਂ ਜਿਵੇਂ ਉੱਥੇ ਰਸ਼ੀਆ ਤੇ america ਨੇ ਆਪਣੀ ਆਪਣੀ ਸੁਪਰੀਓਰਟੀ ਦੇ ਲਈ ਖੇਡ ਖੇਡੀ ਤੇ ਇਹਨਾਂ ਦੇਸ਼ਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਤਬਾਹ ਕੀਤਾ, ਹੁਣ Myanmar ਤੇ bangladesh, ਇੱਥੇ ਦੋ ਵੱਡੇ ਕੰਟਰੀਜ਼ ਦੀ ਆਪਸ ਦੇ ਵਿੱਚ ਲੜਾਈ ਚੱਲ ਰਹੀ ਆ, ਕਸ਼ਮਕਸ਼ ਚੱਲ ਰਹੀ ਆ। ਇਸ ਵਾਰ ਹੈਗੇ ਆ america ਤੇ ਚਾਈਨਾ।
ਹੁਣ ਚਾਈਨਾ ਨੂੰ ਤੀਸਤਾ ਰਿਵਰ ਦੇ ਉੱਪਰ ਇੰਨਾ ਵੱਡਾ ਪ੍ਰੋਜੈਕਟ ਬਣਾਉਣ ਦੀ ਲੋੜ ਕੀ ਆ 500 ਮਿਲੀਅਨ ਡਾਲਰ ਦਾ? ਉਹਨੂੰ ਸਿੱਧਾ ਸਿੱਧਾ ਫਾਇਦਾ ਵਾ, ਉਹਨੂੰ ਇੰਡੀਅਨ ਓਸ਼ਨ ਦੇ ਵਿੱਚ ਐਕਸੈਸ ਮਿਲ ਜੂਗੀ, ਬੇ ਆਫ ਬੰਗਾਲ ਦੇ ਵਿੱਚ ਸਿੱਧੀ ਸਿੱਧੀ ਉਹਨੂੰ ਐਕਸੈਸ ਮਿਲਣੀ ਆ, ਜਿਹੜੀ ਕਿ ਚਾਈਨਾ ਪਿਛਲੇ ਬਹੁਤ ਟਾਈਮ ਤੋਂ ਅਰੁਣਾਚਲ ਪ੍ਰਦੇਸ਼ ਵਾਲੇ ਏਰੀਏ ਤੋਂ ਚਾਹ ਰਿਹਾ ਵਾ। ਦੂਸਰੇ ਪਾਸੇ america ਦਾ ਫਾਇਦਾ ਇੱਥੇ ਇਹ ਆ ਕਿ india ਦੇ ਇੱਕ ਮੋਢੇ ਦੇ ਉੱਪਰ ਬੈਠਾ ਹੈ ਪਾਕਿਸਤਾਨ, ਤਾਂ ਪਾਕਿਸਤਾਨ ਦੇ ਵਿੱਚ america ਦੀ ਪ੍ਰੈਜ਼ੈਂਸ ਬਹੁਤ ਜ਼ਿਆਦਾ ਆ india ਦੇ ਉੱਪਰ ਨਜ਼ਰ ਰੱਖਣ ਦੇ ਲਈ, ਈਰਾਨ ਦੇ ਉੱਪਰ ਨਜ਼ਰ ਰੱਖਣ ਦੇ ਲਈ। bangladesh ਤੇ Myanmar america ਦੇ ਲਈ ਜਿਓਗ੍ਰਾਫੀਕਲੀ ਬਿਲਕੁਲ ਹੀ ਸੂਟ ਕਰਦੇ ਆ। ਇੱਥੇ ਪ੍ਰੈਜ਼ੈਂਸ ਆਪਣੀ ਵਧਾ ਕੇ india ਤੇ ਚਾਈਨਾ ਦੋਨਾਂ ਦੇ ਉੱਪਰ ਬਿਲਕੁਲ ਹੀ ਨੇੜਿਓਂ ਨਿਗਾਹ ਰੱਖ ਸਕਦਾ ਵਾ america. ਤਾਂ ਇੱਕ ਬਹੁਤ ਹੀ ਵੱਡੀ ਗੇਮ ਪੋਲੀਟੀਕਲੀ ਖੇਡੀ ਜਾ ਰਹੀ ਆ ਦੁਨੀਆ ਦੀਆਂ ਦੋ ਬਹੁਤ ਹੀ ਵੱਡੀਆਂ ਤਾਕਤਾਂ ਦੇ ਦੁਆਰਾ। ਹੁਣ ਇਹਦੇ ਨਤੀਜੇ Myanmar ਤੇ bangladesh ਦੇ ਲਈ ਕੀ ਹੋਣਗੇ, ਇਹ ਸਿਰਫ ਭਵਿੱਖ ਹੀ ਦੱਸ ਸਕਦਾ, ਪਰ ਕੁਛ ਨਾ ਕੁਛ ਆਪਾਂ ਨੂੰ ਇਹਦੇ ਬਾਰੇ 'ਚ itihas ਤੋਂ ਪਤਾ ਲੱਗ ਸਕਦਾ ਵਾ। ਮੁਹੰਮਦ ਯੂਨਸ ਇੱਕ ਬਹੁਤ ਹੀ ਜ਼ਿਆਦਾ ਡੇਂਜਰਸ ਗੇਮ ਖੇਡ ਰਹੇ ਆ, ਜਿਹੜੀ ਕਿਸੇ ਟਾਈਮ ਹੋ ਸਕਦਾ ਉਹਨਾਂ ਦੇ ਦੇਸ਼ ਨੂੰ ਤੇ ਉਹਨਾਂ ਨੂੰ ਖੁਦ ਵੀ ਪਰਸਨਲ ਤੌਰ ਦੇ ਉੱਪਰ ਬਹੁਤ ਬੁਰੀ ਤਰ੍ਹਾਂ ਦੇ ਨਾਲ ਭਾਰੀ ਪਊਗੀ, ਕਿਉਂਕਿ itihas ਦੇ ਵਿੱਚ ਆਪਾਂ ਦੇਖਿਆ ਵਾ ਬਹੁਤ ਸਾਰੇ ਲੋਕ ਇਸ ਤਰ੍ਹਾਂ ਹੋਏ ਆ ਜਿਨ੍ਹਾਂ ਦਾ ਇੱਕ ਟਾਈਮ ਬਹੁਤ ਹੀ ਜ਼ਿਆਦਾ ਕਲੋਜ਼ ਟਾਈਜ਼ ਰਹੀਆਂ america ਦੇ ਨਾਲ। ਉਸਾਮਾ ਬਿਨ ਲਾਦਨ ਖੁਦ ਰਿਹਾ ਵਾ, ਸੱਦਾਮ ਹੁਸੈਨ ਵੀ ਇਹਨਾਂ ਦੇ ਵਿੱਚ ਸ਼ਾਮਲ ਆ। ਪੰਜਾਬੀਆਂ ਨੂੰ ਸੱਦਾਮ ਹੁਸੈਨ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਆ, ਬਟ ਉਹ ਮੇਨਲੀ ਹੈਗਾ ਕਿਉਂਕਿ ਸੱਦਾਮ ਹੁਸੈਨ america ਦੇ ਖਿਲਾਫ ਲੜਦਾ ਹੋਇਆ ਮਾਰਿਆ ਗਿਆ। ਪਰ ਸੱਦਾਮ ਹੁਸੈਨ ਦਾ ਇੱਕ ਬਹੁਤ ਲੰਬਾ itihas ਰਿਹਾ, america ਦੇ ਨਾਲ ਉਹਦੀਆਂ ਬਹੁਤ ਕਲੋਜ਼ ਟਾਈਜ਼ ਰਹੀਆਂ। america ਤੋਂ ਖਰੀਦੇ ਹੋਏ ਹਥਿਆਰ, ਜਰਮਨ ਤੋਂ ਖਰੀਦੀਆਂ ਹੋਈਆਂ ਜ਼ਹਿਰੀਲੀਆਂ ਗੈਸਾਂ ਤੇ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਪਰ ਫਾਈਨੈਂਸ਼ੀਅਲ ਏਡ ਜਿਹੜੀ ਮਿਲੀ ਸੱਦਾਮ ਹੁਸੈਨ ਨੂੰ, ਉਹਦੇ ਨਾਲ ਉਹਨੇ ਹਜ਼ਾਰਾਂ ਕੁਰਦ ਦੇ ਲੋਕਾਂ ਦਾ ਤੇ ਨਾਲ ਦੀ ਨਾਲ ਬਹੁਤ ਸਾਰੇ ਸ਼ੀਆ ਦਾ ਉੱਥੇ ਕਤਲੇਆਮ ਕਰਵਾਇਆ। ਹੌਲੀ ਹੌਲੀ ਗੇਮ ਚੇਂਜ ਹੁੰਦੀ ਆ, ਲੋੜਾਂ ਚੇਂਜ ਹੁੰਦੀਆਂ ਰਹਿੰਦੀਆਂ ਤੇ ਉਹੀ america ਤੇ ਸੱਦਾਮ ਹੁਸੈਨ ਇੱਕ ਦੂਸਰੇ ਦੇ ਆਹਮਣੇ ਸਾਹਮਣੇ ਹੁੰਦੇ ਆ ਤੇ ਨਤੀਜਾ ਇਹ ਹੁੰਦਾ ਕਿ ਸੱਦਾਮ ਹੁਸੈਨ ਦੀ ਆਪਣੇ ਦੋਨੇ ਮੁੰਡਿਆਂ ਦੇ ਨਾਲ ਮੌਤ ਹੁੰਦੀ ਆ। ਸੇਮ ਹਸ਼ਰ ਹੋਇਆ ਉਸਾਮਾ ਬਿਨ ਲਾਦੇਨ ਦਾ। ਇੱਕ ਟਾਈਮ ਦੇ ਉੱਪਰ america ਨੇ, america ਦੀ CIA agency ਨੇ ਉਸਾਮਾ ਬਿਨ ਲਾਦੇਨ ਨੂੰ ਅਫਗਾਨਿਸਤਾਨ ਦੇ ਤੇ ਅਰਬ ਕੰਟਰੀਜ਼ ਅਲੱਗ-ਅਲੱਗ ਦੇ ਬਹੁਤ ਸਾਰੇ ਨੌਜਵਾਨਾਂ ਨੂੰ ਵਰਤਿਆ ਆਪਣੇ ਫਾਇਦੇ ਦੇ ਲਈ, ਬਹੁਤ ਜ਼ਿਆਦਾ ਫੰਡਿੰਗ ਕੀਤੀ, ਬਹੁਤ ਜ਼ਿਆਦਾ ਹਥਿਆਰ ਦਿੱਤੇ ਸੋਵੀਅਤ ਯੂਨੀਅਨ ਨੂੰ ਅਫਗਾਨਿਸਤਾਨ ਦੇ ਵਿੱਚੋਂ ਕੱਢਣ ਦੇ ਲਈ, ਉਸ ਪੂਰੇ ਏਰੀਏ ਦੇ ਵਿੱਚ ਸੋਵੀਅਤ ਯੂਨੀਅਨ ਦੀ ਪ੍ਰੈਜ਼ੈਂਸ ਨੂੰ ਖਤਮ ਕਰਨ ਲਈ। ਪਰ ਜਦੋਂ ਹੀ ਸੋਵੀਅਤ ਯੂਨੀਅਨ ਇਸ ਲੜਾਈ ਦੇ ਵਿੱਚ ਅਫਗਾਨਿਸਤਾਨ ਤੋਂ ਹਾਰ ਜਾਂਦਾ, ਤਾਂ ਉਹੀ ਮੁਜਾਹਿਦੀਨ ਜਿਨ੍ਹਾਂ ਨੂੰ ਖੁਦ CIA ਨੇ ਟ੍ਰੇਨਿੰਗ ਦਿੱਤੀ, ਹਥਿਆਰ ਦਿੱਤੇ, ਤੇ ਉਹੀ america ਇੱਕ ਦੂਸਰੇ ਦੇ ਆਹਮਣੇ ਸਾਹਮਣੇ ਹੋ ਜਾਂਦੇ ਆ ਤੇ ਨਤੀਜਾ ਜਿਹਦਾ ਆਪਣੇ ਸਾਰਿਆਂ ਦੇ ਸਾਹਮਣੇ ਆ। ਨਤੀਜਾ ਹੈ ਅਫਗਾਨਿਸਤਾਨ ਦੀ ਪੂਰੀ ਤਰ੍ਹਾਂ ਦੇ ਨਾਲ ਬਰਬਾਦੀ।
ਹੋ ਸਕਦਾ ਕੁਝ ਦੋਸਤਾਂ ਨੂੰ ਮੇਰੀਆਂ ਇਹ ਗੱਲਾਂ ਗਲਤ ਲੱਗਣ, ਮੇਰੀਆਂ ਗੱਲਾਂ ਝੂਠ ਲੱਗਣ, ਤਾਂ ਤੁਸੀਂ ਨਾ ਮੇਰੀ ਗੱਲ ਸੁਣੋ, ਨਾ ਕਿਸੇ ਵੀ ਹੋਰ ਯੂਟਿਊਬਰ ਦੀ ਗੱਲ ਸੁਣੋ। ਇਸ ਪੂਰੇ ਏਰੀਏ ਦੇ ਬਾਰੇ ਦੇ ਵਿੱਚ, ਮਿਡਲ ਈਸਟ ਦੀ ਹਿਸਟਰੀ ਦੇ ਬਾਰੇ 'ਚ ਜੇ ਤੁਹਾਨੂੰ ਕੋਈ ਵੀ ਇਨਸਾਨ ਸਭ ਤੋਂ ਵਧੀਆ ਜਾਣਕਾਰੀ ਦੇ ਸਕਦਾ ਤਾਂ ਉਹ ਆ ਰੋਬਰਟ ਫਿਸਕ। ਰੋਬਰਟ ਫਿਸਕ ਹੁਣੀ ਇੱਕ ਉਹ ਅਮਰੀਕਨ ਪੱਤਰਕਾਰ ਰਹੇ ਆ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਓਸਾਮਾ ਬਿਨ ਲਾਦਨ ਦੀ ਇੰਟਰਵਿਊ ਲਈ। ਤਕਰੀਬਨ 3 ਦਹਾਕੇ ਅਲੱਗ-ਅਲੱਗ ਅਰਬ ਕੰਟਰੀਜ਼ ਦੇ ਵਿੱਚ ਉਹਨਾਂ ਨੇ ਸਪੈਂਡ ਕੀਤੇ। ਈਰਾਨ ਤੇ ਇਰਾਕ ਦੀ ਇੰਨੀ ਲੰਬੀ ਲੜਾਈ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਦੇਖਿਆ, ਉਸ ਪੂਰੇ ਖਿੱਤੇ ਨੂੰ ਜਾਣਿਆ, ਉੱਥੋਂ ਦੇ ਲੋਕਾਂ ਦੀਆਂ ਪ੍ਰੋਬਲਮਸ ਨੂੰ ਸਮਝਿਆ ਤੇ ਉਸ ਤੋਂ ਬਾਅਦ ਇੰਨੀਆਂ ਕੁ kitabaan ਲਿਖੀਆਂ। ਤੇ ਇੱਕ ਟਾਈਮ ਦੇ ਉੱਪਰ america ਦੇ ਵਿੱਚ ਰੋਬਰਟ ਫਿਸਕ ਹੋਣਾ ਦੀਆਂ ਲਿਖੀਆਂ ਹੋਈਆਂ kitabaan ਨੂੰ ਬੈਨ ਕੀਤਾ ਗਿਆ, ਉਹਨਾਂ ਨੂੰ ਪੜ੍ਹਨ ਦੇ ਉੱਪਰ, ਖਰੀਦਣ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਮਨਾਹੀ ਸੀ। 9/11 ਦਾ ਅਟੈਕ ਹੁੰਦਾ america ਦੇ ਉੱਪਰ, ਤਾਂ ਉਸ ਤੋਂ ਬਾਅਦ ਬਹੁਤ ਹੀ ਫੇਮਸਲੀ ਰੋਬਰਟ ਫਿਸਕ ਹੋਣਾ ਨੇ ਕਿਹਾ ਕਿ ਜਦੋਂ ਹੀ ਇਹ ਅਟੈਕ ਹੋਇਆ, ਕੁਛ ਹੀ ਘੰਟਿਆਂ ਦੇ ਵਿੱਚ ਮੇਰਾ ਈਮੇਲ ਬਾਕਸ ਹਜ਼ਾਰਾਂ ਮੇਲਸ ਦੇ ਨਾਲ ਭਰ ਗਿਆ, ਜਿਹਦੇ ਵਿੱਚ ਮੈਨੂੰ ਪੱਛਮੀ ਦੇਸ਼ਾਂ ਦੇ ਲੋਕਾਂ ਨੇ ਸਿਰਫ ਦੋ ਕੁਐਸਚਨ ਪੁੱਛੇ, ਕਿਹਨੇ ਕੀਤਾ, ਕਿਵੇਂ ਕੀਤਾ। ਪਰ ਅੱਗੇ ਰੋਬਰਟ ਫਿਸਕ ਇਹ ਲਿਖਦੇ ਆ ਕਿ ਮੈਂ ਅਸਲ ਦੇ ਵਿੱਚ ਕਿਸੇ ਹੋਰ ਸਵਾਲ ਦਾ ਜਵਾਬ ਦੇਣਾ ਚਾਹੁੰਦਾ ਸੀ, ਪਰ ਮੈਨੂੰ ਜਿਹੜਾ ਸਵਾਲ ਕਿਸੇ ਨੇ ਵੀ ਨਹੀਂ ਪੁੱਛਿਆ ਤੇ ਉਹ ਸਵਾਲ ਸੀ ਕਿਉਂ, ਇਹ ਅਟੈਕ ਕਿਸੇ ਨੇ ਕਿਉਂ ਕੀਤਾ। ਤਾਂ ਇਸ ਵੀਡੀਓ ਦੇ ਵਿੱਚ ਸਿਰਫ ਇੰਨੀ ਕੁ ਜਾਣਕਾਰੀ। ਮੈਨੂੰ ਉਮੀਦ ਆ ਕਿ ਸ਼ਾਇਦ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ, ਇੰਟਰਸਟਿੰਗ ਲੱਗੀ ਹੋਊਗੀ। ਤੇ ਇਹ ਵੀਡੀਓ ਹੁਣ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।